ਅਯੁੱਧਿਆ ਵਿਖੇ ਸ਼੍ਰੀ ਰਾਮ ਮੰਦਰ ਦੇ ਨਿਰਮਾਣ ਨੂੰ ਤਿੰਨ ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਅੱਜ ਧਾਰੀਵਾਲ ਸ਼ਹਿਰ ਵਿੱਚ ਦੀਵਾਲੀ ਵਰਗਾ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਇਤਿਹਾਸਕ ਦਿਹਾੜੇ ਦੀ ਯਾਦ ਵਿੱਚ ਧਾਰੀਵਾਲ ਦੇ ਬੱਸ ਸਟੈਂਡ ਵਿਖੇ ਭਾਰੀ ਉਤਸ਼ਾਹ ਨਾਲ ਧਾਰਮਿਕ ਸਮਾਗਮ ਕਰਵਾਇਆ ਗਿਆ ਅਤੇ ਪੂਰੇ ਸ਼ਹਿਰ ਨੂੰ ਦੀਵਿਆਂ ਦੀ ਰੌਸ਼ਨੀ ਨਾਲ ਜਗਮਗਾਇਆ ਗਿਆ। ਸਮਾਗਮ ਦੀ ਸ਼ੁਰੂਆਤ ਸਵੇਰੇ ਪਵਿੱਤਰ ਹਵਨ ਯੱਗ ਨਾਲ ਕੀਤੀ ਗਈ, ਜਿਸ ਵਿੱਚ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਗਈ। ਇਸ ਉਪਰੰਤ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਵੱਖ-ਵੱਖ ਪਕਵਾਨਾਂ ਦੇ ਅਤੁੱਟ ਲੰਗਰ ਲਗਾਏ ਗਏ। ਸ਼ਹਿਰ ਵਾਸੀਆਂ ਨੇ ਬੜੀ ਸ਼ਰਧਾ ਨਾਲ ਇਸ ਪ੍ਰਸਾਦ ਦਾ ਆਨੰਦ ਮਾਣਿਆ।
ਵੀਰ ਬਜਰੰਗ ਬਲੀ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਯਾਰ, ਆਵਾਜ਼ ਤੇ ਕੱਢੋ, ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਅੱਜ ਸਾਡਾ ਜੀ ਭਾਗਾਂ ਵਾਲਾ ਬੜਾ ਦਿਨ ਵਾ, ਕਿਉਂਕਿ ਅਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਬਾਈ ਜਨਵਰੀ ਵੀਹ ਸੌ ਚੌਵੀ ਨੂੰ ਅਸੀਂ ਇਹ ਪਰੰਪਰਾ ਸ਼ੁਰੂ ਕੀਤੀ ਸੀ, ਕਿਉਂਕਿ ਇਹ ਸਾਡੇ ਅਯੁੱਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਪ੍ਰਭੂ ਰਾਮ ਜੀ ਦਾ ਮੰਦਿਰ ਬਣਿਆ ਸੀ। ਉਸ ਤਰੀਕ ਤੋਂ ਹੀ ਅਸੀਂ ਵੀ ਹਰ ਸਾਲ ਧਾਰੀਵਾਲ ਸ਼ਹਿਰ ਦੇ ਵਿੱਚ ਦੀਵੇ ਜਗਾਉਂਦੇ ਆ। ਸਾਡੇ ਧਾਰੀਵਾਲ ਦੇ ਸਭ ਲੋਕ ਸਾਡਾ ਸਾਥ ਦਿੰਦੇ ਨੇ। ਧਾਰੀਵਾਲ ਨੂੰ ਬੜਾ ਸੁੰਦਰ ਤੇ ਵਧੀਆ ਸਜਾਇਆ ਜਾਂਦਾ ਵਾ, ਲਾਈਟਾਂ ਲਾਈਆਂ ਜਾਂਦੀਆਂ, ਤਰ੍ਹਾਂ ਤਰ੍ਹਾਂ ਦੇ ਅੱਜ ਦੇ ਦਿਨ ਲੰਗਰ ਲੱਗਦੇ ਨੇ। ਅਸੀਂ ਤੀਸਰੀ ਵਾਰ ਸਾਡੀ ਟੀਮ ਦਾ ਜਿਹੜਾ ਮੇਨ ਆ, ਸਾਡਾ ਜੈਨਿਸ ਮਹਾਜਨ, ਹਨੀ ਮੋਬਾਈਲਾਂ ਵਾਲਾ, ਸਾਡੇ ਸ਼ਿਵ ਸੈਨਾ ਦੇ ਪੰਜਾਬ ਦੇ ਪ੍ਰਧਾਨ ਹਨੀ ਜੀ, ਉਹਨਾਂ ਦੇ ਪਰੋਖ ਪ੍ਰਭਾਵ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ, ਸਾਡੇ ਧਾਰੀਵਾਲ ਦੇ ਐਮਸੀਆਂ ਦੇ ਸਹਿਯੋਗ ਦੇ ਨਾਲ, ਮੋਂਟੂ ਜੀ, ਪ੍ਰਿੰਜਾ ਜੀ, ਧਾਰੀਵਾਲ ਦੇ ਸ਼ਹਿਰ ਵਾਸੀ ਜਿੰਨੇ ਵੀ ਇੱਥੇ ਮੁੰਡੇ ਨੌਜਵਾਨ ਆਏ ਆ, ਰੋਕੀ ਢਾਬੇ ਵਾਲੇ, ਇਹ ਸਾਰੇ ਸਹਿਯੋਗ ਦੇ ਨਾਲ ਹਾਈ ਹਰ ਸਾਲ, ਅੱਜ ਤੀਸਰਾ ਸਾਲ ਆ ਜਿਹੜਾ ਅਸੀਂ ਗਿਆਰਾਂ ਹਜ਼ਾਰ ਦੀਵਾ ਜਗਾ ਰਹੇ ਆ। ਸਾਡੇ ਪ੍ਰਧਾਨ ਜੀ ਨੇ ਹੁਣ ਸ਼ਿਵ ਸੈਨਾ ਦੇ ਜਿਹੜੇ ਹਨੀ ਮਹਾਜਨ ਜੀ, ਉਹਨਾਂ ਨੇ ਕਿਹਾ ਵੀ ਅਗਲੀ ਵਾਰ ਤੋਂ ਅਸੀਂ ਇੱਕੀ ਹਜ਼ਾਰ ਦੀਵਾ ਜਗਾਵਾਂਗੇ। ਦੇ ਦੇਖ ਸਕਦੇ ਜੇ ਵੀ ਸਾਡੇ ਧਾਰੀਵਾਲ ਦੇ ਵਿੱਚ ਅੱਜ ਦੀਪਮਾਲਾ ਜਿਸ ਤਰ੍ਹਾਂ ਇਹਨਾਂ ਦੀਵਾਲੀ ਵਾਲਾ ਦਿਨ ਸਜਾਈ ਰਹੇ, ਇਸ ਤਰ੍ਹਾਂ ਹੀ ਸਾਡਾ ਧਾਰੀਵਾਲ ਸਜਾਇਆ ਗਿਆ, ਤਰ੍ਹਾਂ ਤਰ੍ਹਾਂ ਦੇ ਲੰਗਰ ਲਾਇਆ ਗਿਆ। ਮੈਂ ਪ੍ਰਭੂ ਰਾਮ ਦੇ ਅੱਗੇ ਸਰ ਪ੍ਰਾਰਥਨਾ ਕਰਨਾ, ਇਹ ਪ੍ਰਭੂ ਰਾਮ, ਇਹ ਜਿੰਨੇ ਵੀ ਬੱਚੇ ਨੌਜਵਾਨ ਇਸ ਨੂੰ ਪ੍ਰਭੂ ਰਾਮ ਦਾ ਗੁਣਗਾਨ ਕਰਦੇ ਨੇ, ਦੀਵੇ ਜਗਾਉਂਦੇ ਨੇ, ਖੁਸ਼ੀ ਮਨਾਉਂਦੇ ਨੇ, ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖ, ਸਾਡੇ ਧਾਰੀਵਾਲ ਤੇ ਅਪਾਰ ਕਿਰਪਾ ਬਣਾ ਕੇ ਰੱਖ।